ਆਹ ਚੀਜ਼ ਦੇਖ ਰਹੇ ਹੋ ਨਾ, ਆਹ ਛੋਟੀ ਛੋਟੀ, ਇਹ ਪਤਾ ਪੁੱਟੀ ਕਿਹਦੀ ਆ? ਇਹ ਵੀ ਤਾਂ ਦੱਸਾਂਗੇ।
ਆ ਦੇਖੋ, ਆ ਪੰਛੀ।
ਵੀਰੋ, ਸਤਿ ਸ਼੍ਰੀ ਅਕਾਲ, ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, Be Positive Punjabi channel ਤੋਂ, ਠੀਕ ਆ ਨਾ? ਤੇ ਅਸੀਂ ਪਹੁੰਚੇ ਹਾਂ ਬਾਈ, ਇੱਧਰ ਚੱਲਣਾ, ਇੱਧਰ ਨਹੀਂ ਪਿਆ, ਬਾਈ ਜਗਮਾਲ ਸਿੰਘ ਕੋਲੇ, ਤੇ ਰਾਜਸਥਾਨ, ਜ਼ਿਲ੍ਹਾ ਅਨੂਪਗੜ੍ਹ।
ਹਾਂਜੀ।
ਤੇ ਪਿੰਡ 11 NP। ਤੇ ਬਾਈ ਜਗਮਾਲ ਸਿੰਘ ਆ, ਤੇ ਬਾਈ ਜਗਮਾਲ ਸਿੰਘ ਦੇ ਘਰੇ ਆਏ ਸੀਗੇ। ਘਰੇ ਆ ਕੇ ਦੇਖਿਆ ਅਸੀਂ ਕਿ ਬਾਈ ਦੀ ਹੈ ਨਾ ਚਿੜੀਆਂ ਲਈ ਆਹ ਬਣਾਇਆ ਹੋਇਆ ਹੈ ਨਾ ਬਾਈ?
ਹਾਂਜੀ ਬਾਈ।
ਇਹ ਚਿੜੀਆਂ ਲਈ ਹੋਈ ਵੀਰੇ?
ਹਾਂਜੀ।
ਤੇ ਵੀਰੇ ਇਹ ਤੁਹਾਨੂੰ ਸ਼ੌਂਕ ਕਦੋਂ ਤੋਂ ਪਿਆ ਚਿੜੀਆਂ ਆਹ ਚੀਜ਼ ਦਾ?
ਇਹ ਸ਼ੌਂਕ ਦਾ ਲਗਭਗ ਬਚਪਨ ਤੋਂ ਹੀ ਹੈ ਵੈਸੇ ਜੀ।
ਬਚਪਨ ਤੋਂ ਹੀ ਆ?
ਹਾਂਜੀ।
ਇੱਕ ਇਹ ਬੋਤਲ ਸਕੀਮ ਕਿੱਥੋਂ ਆਈ?
ਸਕੀਮ ਬਸ ਪਈਆਂ ਸੀ ਬੋਤਲਾਂ ਪੁਰਾਣੀਆਂ। ਤੇ ਬਸ ਮਨ ਚ ਆਈ ਤੇ ਬਣਾ ਲਈਆਂ।
ਅੱਛਾ।
ਹਾਂਜੀ।
ਇਹ ਮਨ ਚ ਆਈ, ਬਣਾ ਲਈਆਂ ਤੇ ਇਹ ਤੁਹਾਨੂੰ ਕਿਸੇ ਦੱਸਿਆ ਸੀਗਾ ਕਿ ਆਪਣੇ ਆਪ ਹੀ ਆਇਆ ਆਈਡੀਆ?
ਨਾ, ਆਪਣੇ ਆਪ ਹੀ ਆਈਡੀਆ ਆ ਗਿਆ ਬਸ।
ਫਿਰ ਇਹ ਚਿੜੀਆਂ ਕਿਵੇਂ ਰਹਿਣ ਆਈਆਂ ਇੱਥੇ?
ਚਿੜੀਆਂ ਬਸ ਆਹ ਪੁਰਾਣੇ ਟਾਈਪ ਦਾ ਹੈਗਾ ਜਿਹੜਾ ਛੱਤ, ਮਤਲਬ ਕਾਨਿਆਂ ਦੀ ਹੈ। ਤੇ ਉਹ ਬਣਾ ਕੇ ਤੇ ਪਾਤੀਆਂ।
ਅੱਛਾ, ਇਹ ਕਾਰਨ ਚਿੜੀਆਂ ਦਾ ਇੱਥੇ ਆਉਣ ਦਾ ਇਹ ਆ ਕਿ ਜਿਹੜੀ ਉੱਪਰ ਆਪਣੀ ਹੈ ਨਾ, ਠੀਕ ਆ, ਜੇ ਛੱਤ ਆ, ਇਹ ਪੁਰਾਣੀ ਆ, ਹੈਨਾ?
ਹਾਂਜੀ।
ਇਹਦੇ ਕਰਕੇ ਚਿੜੀਆਂ ਆਉਂਦੀਆਂ ਅੰਦਰ, ਕਿਉਂਕਿ ਲੈਂਟਰ ਵਾਲੇ ਥਾਂ ਤੇ ਚਿੜੀਆਂ ਘੱਟ ਆਉਂਦੀਆਂ ਨੇ। ਆ ਪੁਰਾਣੀ ਛੱਤ ਦੇਖ ਕੇ ਚਿੜੀਆਂ ਆਉਂਦੀਆਂ ਤੇ ਉਹਨਾਂ ਨੇ ਦੇਖਿਆ ਕਿ ਉਹਨਾਂ ਬੋਤਲ ਵਾਲਾ ਥਾਂ ਵਾ, ਹੈਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਵੀਰੇ, ਆਹ ਬੋਤਲ ਵਿੱਚ ਇਹ ਤੁਸੀਂ ਪਾਇਆ ਕਿ ਚੀਜ਼ਾਂ ਤੇ ਉਹਨੇ ਆਪ ਪਾਈਆਂ ਕਿ ਆਲ੍ਹਣੇ ਵਿੱਚ ਆਪ ਪਾਏ ਉਹਨਾਂ ਨੇ?
ਕੁਛ ਤਾਂ ਆਪ ਪਾਈਆਂ, ਕੁਛ ਚਿੜੀਆਂ ਸੁਵਿਧਾ ਕਰ ਲੈਂਦੀਆਂ ਆਪਣੇ ਆਪ ਦੀਆਂ।
ਤੇ ਇਹਦੇ ਵਿੱਚ ਆਂਡੇ ਉਂਡੇ ਵਗੈਰਾ ਦਿੰਦੀਆਂ ਨੇ?
ਹਾਂਜੀ, ਆਂਡੇ ਦਿੰਦੀਆਂ ਨੇ।
ਨਵੇਂ ਬੱਚੇ ਹੁੰਦੇ ਹੋਣਗੇ ਉਰੇ?
ਹਾਂਜੀ, ਆਏ ਸਾਲ ਆਂਡੇ ਦਿੰਦੀਆਂ, ਆਏ ਸਾਲ ਉੱਡ ਜਾਂਦੀਆਂ।
ਅੱਛਾ, ਚਿੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ?
ਹਾਂਜੀ, ਹਾਂਜੀ, ਹਾਂਜੀ।
ਕਦੇ ਆ ਗਈਆਂ, ਕਦੇ ਚਲੀ ਗਈਆਂ।
ਹਾਂਜੀ, ਹਾਂਜੀ।
ਕਿੰਨੇ ਕਿੰਨੇ ਪ੍ਰਕਾਰ ਚਿੜੀਆਂ ਆਉਂਦੀਆਂ ਉਰੇ? ਕਦੇ ਦੇਖੀਆਂ?
ਬਸ ਵੈਸੇ ਤਾਂ ਤਿੰਨ ਚਾਰ ਪ੍ਰਕਾਰ ਦੀਆਂ ਵੇਖੀਆਂ ਆਪਾਂ ਇੱਥੇ। ਬਾਕੀ ਆਉਂਦੀਆਂ ਰਹਿੰਦੀਆਂ।
ਆਉਂਦੀਆਂ ਰਹਿੰਦੀਆਂ।
ਹਾਂਜੀ।
ਹੋਰ ਬਾਈ, ਤੇਰੇ ਕਿਹੜੇ ਕਿਹੜੇ ਸ਼ੌਂਕ ਆ, ਕੀ ਕੀ ਕਰਦਾ ਬਾਈ?
ਬਸ ਬਾਕੀ ਸਟੱਡੀ ਚੱਲੀ ਜਾਂਦੀ ਆ।
ਹਾਂ, ਪੜ੍ਹਾਈ ਕਰਦੇ?
ਹਾਂਜੀ।
ਕਿਹੜੀ ਕਲਾਸ ਪੜ੍ਹਦੇ ਹੋ?
ਬਸ ਟੀਚਿੰਗ ਦੀ ਤਿਆਰੀ ਚੱਲੀ ਜਾਂਦੀ ਆ, ਗ੍ਰੈਜੂਏਸ਼ਨ ਹੋ ਗਈ।
ਗ੍ਰੈਜੂਏਸ਼ਨ ਹੋ ਗਈ ਤੁਹਾਡੀ?
ਹਾਂਜੀ।
ਟੀਚਿੰਗ ਦੀ ਤਿਆਰੀ ਚੱਲਦੀ ਆ?
ਹਾਂਜੀ, ਟੀਚਰ ਦੀ।
ਬੀਐਡ ਕਰਨੀ ਹੈ?
ਬਸ ਬੀਐਡ ਕੋਰਸ ਹੋਇਆ ਹੈ ਆਪਣਾ। ਹਾਂ, ਹਾਂ। ਤੇ ਬਾਕੀ ਚੱਲੀ ਜਾਂਦੀ ਹੈ ਤਿਆਰੀ ਜਿਵੇਂ।
ਕੋਰਸ ਹੋਇਆ, ਚੱਲੀ ਜਾਂਦੀ ਤਿਆਰੀ। ਪੇਪਰ ਕਦੋਂ ਕੁ ਬੀਐਡ ਦਾ?
ਹੁਣ ਤਾਂ ਲੰਘ ਗਏ।
ਪੇਪਰ ਦੇ ਦਿੱਤਾ ਇੱਥੇ ਸਰ?
ਹਾਂਜੀ, ਹਾਂਜੀ, ਪਹਿਲਾਂ ਲੰਘ ਗਏ ਤੇ ਹੁਣ।
ਇਹ ਪੇਪਰ ਦਿੱਤਾ ਸੀ ਬੀਐਡ ਦਾ ਕਿ ਦੇਣਾ?
ਹਾਂਜੀ, ਹਾਂਜੀ, ਪਹਿਲਾਂ ਇੱਕ ਵਾਰ ਦਿੱਤਾ ਸੀਗਾ।
ਅੱਛਾ ਜੀ।
ਨਹੀਂ ਬਣਿਆ ਤੇ ਹੁਣ।
ਹੁਣ ਬਣੂਗਾ ਇਹ।
ਹਾਂ, ਹੁਣ ਤਾਂ ਬਣ ਗਈ ਗੱਲ।
ਬਣ ਗਈ?
ਹੋਰ।
ਕਿਆ ਬਾਤ ਆ, ਵਾਹ, ਕਿਆ ਬਾਤ ਆ। ਤੈਨੂੰ ਬਹੁਤ ਵਧੀਆ। ਜਾਣੀ ਕਿ ਇੱਥੋਂ ਭਲਾ ਬੰਦਾ ਨਾਲ ਮਿਹਨਤ ਕਰਦਾ ਵਾ, ਠੀਕ ਹੈ ਨਾ? ਪਸ਼ੂ ਵੀ ਆਪਣੇ ਕਹਿ ਦਿੰਦੇ ਆ ਕਿ ਪਿੰਡਾਂ ਵਾਲੇ ਸਫਲ ਨਹੀਂ ਹੋ ਸਕਦੇ, ਪਰ ਬੰਦੇ ਸਫਲ ਹੋ ਕੇ ਦਿਖਾਏ, ਨਾਲ ਸ਼ੌਂਕ ਰਾ ਚਿੜੀਆਂ ਦੇ।
ਹਾਂਜੀ।
ਆ ਦੇਖੋ, ਇੱਕ ਆ ਵੱਡਾ ਆਲ੍ਹਣਾ ਪਾਇਆ ਬਾਈ ਉਰੇ ਨਾ।
ਹਾਂਜੀ, ਆਹ ਦੇਖੋ ਚਿੜੀਆਂ ਬੈਠੀਆਂ ਵੀ ਹੈ। ਹਾਂ। ਆਹ ਦੇਖੋ। ਹਾਂਜੀ, ਉਹ ਚਿੜੀਆਂ, ਉਹ ਰਹੀ ਉਹ ਚਿੜੀ।
ਕਿਹੜੀ ਗੱਲ ਹੈ?
ਇਧਰੋਂ ਆਹ ਆਲ੍ਹਣਾ ਜੇ ਵੇਖ ਲਓ, ਇਧਰੋਂ ਆਹ ਡੱਬੇ ਵੀ ਯੂਜ਼ ਕਰ ਸਕਦੇ ਆਂ ਆਪਾਂ।
ਅੱਛਾ, ਆਹ ਡੱਬੇ ਵੀ ਯੂਜ਼ ਕੀਤੇ ਆ ਮਠਿਆਈ ਵਾਲੇ।
ਮਠਿਆਈ ਵਾਲੇ ਡੱਬੇ ਯੂਜ਼ ਕਰ ਸਕਦੇ ਆਂ, ਇਹਦੇ ਵਿੱਚ ਆਲ੍ਹਣੇ ਬੱਚੇ ਆ। ਤੇ ਬਾਕੀ ਕੋਈ ਵੀ ਸਮਾਨ ਯੂਜ਼ ਕਰ ਸਕਦੇ ਆਂ ਆਪਾਂ।
ਬਈ ਆਹ ਕੀ ਕੋਲੇ ਪਿਆ?
ਇਹ ਕੋਈ ਪੁਰਾਣਾ ਢੋਲਕੀ ਦਾ ਸੀਗਾ।
ਅੱਛਾ।
ਮੈਂ ਬੰਦ ਕਰਤਾ ਤੇ ਉਹਦੇ ਵਿੱਚ ਹੁਣ ਆਏ ਸਾਲ ਇਹਨੂੰ ਲਗਭਗ ਹੋ ਗਏ ਹੋਣੇ, 7-8 ਸਾਲ ਹੋ ਗਏ ਹੋਣੇ। ਹਾਂ। ਇਹ ਚੀਜ਼ ਨੂੰ। ਆਏ ਸਾਲ ਇਹਦੇ ਵਿੱਚ ਬੱਚੇ ਹੁੰਦੇ ਆ, ਚਿੜੀਆਂ ਹੁੰਦੀਆਂ।
ਬੱਚੇ ਫਿਰ ਇਹ ਇੱਥੇ ਦੇਖ ਕੇ ਖੁਸ਼ ਹੋ ਜਾਂਦੀਆਂ।
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤ ਆ।
ਇਹਨੂੰ ਲਗਭਗ ਹੋ ਗਏ 3-4 ਸਾਲ ਹੋ ਗਏ ਸ਼ਾਇਦ।
ਆਹ ਡੱਬੇ ਨੂੰ ਕੱਲੇ ਲਮਕਦੇ ਨੂੰ?
ਹਾਂਜੀ, ਹਾਂਜੀ। ਇਹ ਤਿੰਨ ਚਾਰ ਜਗ੍ਹਾ ਚੇਂਜ ਕਰਤਾ, ਤਾਂ ਵੀ ਇਹ ਚੋਂਦੀ ਹੁੰਦੇ ਆਏ ਸਾਲ।
ਅੱਛਾ।
ਹਾਂਜੀ।
ਤੇ ਵੀਰੇ, ਜਿਹੜੀ ਆਹ ਛੱਤ ਪਾਈ ਹੈ ਤੁਹਾਡੀ ਉੱਪਰ, ਇਹ ਫਿਰ ਇਹ ਚੋਂ ਪਾਣੀ ਪੂਣੀ ਸਿੰਮਦਾ ਤਾਂ ਨਹੀਂ, ਚੋਂਦੀ ਤਾਂ ਨਹੀਂ ਇਹ?
ਹਾਂਜੀ। ਨਹੀਂ, ਨਹੀਂ, ਇਹ ਚੋਂਦੀ ਨਹੀਂ।
ਉੱਪਰ ਮਿੱਟੀ ਪਾਈ ਹੁੰਦੀ ਹੈ ਇਹਦੇ?
ਹਾਂਜੀ, ਮਿੱਟੀ ਪਾਈ ਹੁੰਦੀ।
ਤੇ ਬਾਈ ਹੋਰ ਕੀ ਕੀ ਕੰਮ ਕਰਦਾ ਤੂੰ? ਆਹ ਸਾਈਕਲ ਖੜਾ ਹੈ।
ਹਾਂਜੀ, ਹਾਂਜੀ।
ਆਹ ਕਾਹਦੇ ਲਈ ਰੱਖੀ ਤਾਰਾਂ ਵੈਸੇ ਬੰਨ੍ਹਣ ਨੂੰ, ਉਹ ਜਾਲ ਰੱਖੇ?
ਇਹ ਜਾਲੀ ਲਾਉਣ ਨੂੰ, ਬਾੜ ਲਾਉਣ ਨੂੰ ਆਪਣੇ ਖੇਤਾਂ ਦੇ ਵਿੱਚ।
ਅੱਛਾ ਜੀ।
ਹਾਂਜੀ।
ਖੇਤਾਂ ਦੇ ਵਿੱਚ ਬਾੜ ਲਾਉਣ ਨੂੰ ਇਹ ਰੱਖੀ ਹੈ ਵੀਰੇ। ਹਾਂਜੀ। ਯਾਨੀ ਕਿ ਇਹ ਤੁਸੀਂ ਫਿਰ ਬਾੜ ਜਿਹੜੀ ਲਾਉਂਦੇ ਹੋ ਖੇਤਾਂ ਵਿੱਚ?
ਹਾਂਜੀ, ਹਾਂਜੀ।
ਕਿੰਨੇ ਕਿੱਲੇ ਦੀ ਖੇਤੀ ਦੀ ਬਾੜ ਆ ਤੁਹਾਡੇ ਉੱਥੇ?
ਇਹ ਤਾਂ ਹੁਣ ਜੋ ਜਿੰਨੇ ਮਤਲਬ ਕਿੱਲੇ ਹੈਗੇ ਆਪਣੇ ਕੋਲੇ, ਉਸ ਹਿਸਾਬ ਨਾਲ ਹੀ ਆਪਾਂ ਲਾ ਸਕਦੇ ਹਾਂ ਤਾਰ।
ਇਹ ਹਰ ਕਿੱਲੇ ਨਾਲ ਕਿ ਸਬਜ਼ੀ ਸੁਬਜ਼ੀ ਵਗੈਰਾ ਤੇ ਬਾੜ ਲਾਉਂਦੇ ਹੋ?
ਹਾਂ, ਜਿਸ ਹਿਸਾਬ ਦੀ ਮਤਲਬ ਏਰੀਆ, ਏਰੀਆ ਹਿਸਾਬ ਨਾਲ ਲੱਗਦਾ ਨਾ।
ਏਰੀਆ ਹਿਸਾਬ ਨਾਲ?
ਹਾਂਜੀ।
ਇੱਕ ਚਲੋ ਖੇਤੀ, ਥੋੜੀ ਖੇਤੀ ਵੀ ਹੋਊ ਨਾ, ਤੇ ਖੇਤੀ ਆਪਾਂ ਖੇਤੀ 'ਚ ਮਾਰਾਂਗੇ।
ਹਾਂਜੀ।
ਤੇ ਆਹ ਵੀਰੇ ਦੀ ਗਾਵਾਂ ਵਗੈਰਾ ਰੱਖੀਆਂ ਹੋਈਆਂ ਨੇ, ਪਸ਼ੂ ਰੱਖੇ ਹੋਏ ਨਾ।
ਹਾਂਜੀ।
ਤੇ
ਬਾਕੀ ਪਾਣੀ ਪੀ ਲੈਂਦੇ ਆ ਜਾਨਵਰ, ਉਹ ਉੱਥੇ ਹੈਗਾ ਪਾਣੀ ਪੀਣ ਨੂੰ।
ਅੱਛਾ।
ਹਾਂਜੀ।
ਫਿਰ ਬਾਹਰ ਪੰਛੀਆਂ ਨੂੰ?
ਹਾਂਜੀ, ਪੰਛੀਆਂ ਨੂੰ ਪਾਣੀ ਪੀਣ ਨੂੰ।
ਕਿਹੜਾ ਦਿਖਾਇਓ?
ਹਾਂਜੀ।
ਬਾਈ ਜਿਹੜੀ ਆਹ ਚੀਜ਼ ਦੇਖ ਰਹੇ ਹੋ ਨਾ, ਆਹ ਛੋਟੀ ਛੋਟੀ, ਇਹ ਭਲਾ ਪੋਟੀ ਕਿਹਦੀ ਹੈ? ਇਹ ਵੀ ਤਾਂ ਦੱਸਾਂਗੇ।
ਆਹ ਦੇਖੋ, ਆਹ ਪੰਛੀਆਂ ਨੂੰ ਪਾਣੀ ਹੈ ਇੱਧਰ, ਹੁਣ ਥੋੜਾ ਇਹਨੂੰ ਭਰਨ ਵਾਲਾ ਹੈ, ਬਾਕੀ ਇੱਕ ਦੋ ਉੱਧਰ ਪਏ ਆ।
ਅੱਛਾ, ਘੜਾ, ਆਹ ਘੜਾ ਦੱਬਿਆ, ਹੁਣ ਦੇਖਿਓ।
ਹਾਂਜੀ।
ਘੜਾ ਦੱਬਿਆ ਹੋਇਆ।
ਆਹ ਘੜਾ ਦੱਬਿਆ ਹੋਇਆ।
ਅੱਛਾ, ਆਹ ਘੜਾ ਦੱਬਿਆ ਹੋਇਆ ਤਾਂ ਜੋ ਪਾਣੀ ਗਰਮ ਨਾ ਹੋਵੇ ਨਾ।
ਹਾਂਜੀ।
ਇਹੀ ਕਾਰਨ?
ਹਾਂਜੀ।
ਕਿ ਪਾਣੀ ਗਰਮ ਨਹੀਂ ਹੋਣ ਦੇਣਾ।
ਜ਼ਿਆਦਾ ਜਲਦੀ ਸੁੱਕਦਾ ਨਹੀਂ ਉਹ ਪਾਣੀ। ਹਾਂ, ਹਾਂ। ਮਤਲਬ ਪਿਆ ਰਹਿੰਦਾ ਇਹਦੇ ਵਿੱਚ।
ਪਿਆ ਰਹਿੰਦਾ।
ਹਾਂਜੀ। ਆਹ ਘੜੇ ਦੇ ਵਿੱਚ ਵਾਹਵਾ ਸੀਗੇ, ਬਾਕੀ ਵਰਸ਼ਾ ਦੇ ਕਾਰਨ ਥੋੜਾ ਚੇਂਜ ਕਰਤੇ।
ਬਾਈ ਉਹ ਊਂਠਣੀ ਵੀ ਰੱਖੀ ਤੁਹਾਡੀ ਹੈ?
ਹਾਂਜੀ, ਹਾਂਜੀ।
ਤੇ ਇਹਦੇ ਬਾਰੇ ਆਪਾਂ ਥੋੜੀ ਗੱਲਾਂ ਕਰ ਲੈਂਦੇ ਆ। ਤੇ ਆਹ ਸਾਹਨ ਵੀ ਬੈਠਾ ਹੈ।
ਹਾਂਜੀ।
ਇਹਦਾ ਬਾਹਰਲਾ ਉਹੀ ਦੂਜਾ ਬਾਰਾ ਹੋਣਾ ਇਹਦਾ।
ਹਾਂਜੀ। ਬਾਕੀ ਵਿਊ ਲੈ ਲਓ ਪੂਰੇ ਆਪਣੇ ਪਿੰਡ ਦਾ।
ਨਾਲੇ ਪਿੰਡ ਦੇ ਹੁਣ ਆਹ ਕੱਚੀਆਂ ਗਲੀਆਂ ਹਨਾ, ਕੱਚੀਆਂ ਗਲੀਆਂ, ਹਵਾ ਚੱਲਦੀ, ਠੰਡੀ ਠੰਡੀ ਹਵਾ ਚੱਲਦੀ ਆ। ਆਹ ਨਿੰਮ ਆ ਨਾ ਬਾਈ, ਹੈਨਾ? ਆਹ ਦੇਖ ਨਿੰਮ ਬਾਈ, ਕਿੰਨੀ ਮਜ਼ਬੂਤ ਨਿੰਮ ਆ।
ਹਾਂਜੀ।
ਕਿੰਨਾ ਮੋਟਾ ਟਾਹਣਾ। ਕਿਆ ਵੀਰੇ, ਆਹ ਊਂਠਣੀ ਹੈ।
ਹਾਂਜੀ।
ਇਹ ਵੀਰੇ, ਇਹਦੇ ਤੋਂ ਕੀ ਕੀ ਕੰਮ ਲੈਂਦੇ ਹੋ?
ਇਹ ਤੋਂ ਆਪਾਂ ਖੇਤੀਬਾੜੀ ਦਾ ਕੰਮ ਲੈ ਸਕਦੇ ਹਾਂ। ਬਾਕੀ ਕੋਈ ਵੀ ਆਪਾਂ ਕੋਈ ਕਿਰਾਇਆ ਭਾੜਾ ਕਰਨਾ ਹੈ ਜਾਂ ਕਿਤੇ ਜਾਣਾ ਆਉਣਾ ਹੈ ਜਾਂ ਕੋਈ ਚੀਜ਼ ਛੱਡ ਕੇ ਆਉਣੀ ਹੈ, ਲੈ ਕੇ ਆਉਣੀ ਹੈ।
ਅੱਛਾ ਜੀ।
ਸਾਰਾ ਕੁਝ ਕਰ ਸਕਦੇ ਹਾਂ।
ਅੱਛਾ, ਇਹ ਬਾਈ ਕੌਣ? ਚਲ ਠੀਕ।
ਇਹ ਆਪਣੇ ਪਿੰਡ 'ਚ ਹੀ ਆ ਬਾਈ।
ਅੱਛਾ।
ਹਾਂਜੀ।
ਤੇ ਇਹ ਊਂਠਣੀ, ਤੇ ਇਹ ਤੋਂ ਫਿਰ ਖੱਤਾ ਵੀ ਵਹਾਉਂਦੇ ਹੋ, ਕੀ ਕਰਦੇ ਖੱਤੇ ਬਾਰੇ?
ਹਾਂਜੀ, ਇਹ ਤੇ ਆਪਣਾ ਖੇਤੀਬਾੜੀ ਦਾ ਕੰਮ ਹੋ ਜਾਂਦਾ।
ਅੱਛਾ ਜੀ।
ਹਾਂਜੀ।
ਤੇ ਕੋਈ ਨਹੀਂ। ਤੇ ਪਾਣੀ ਵੀ ਆਇਆ ਕਰਦੇ, ਪਾਣੀ ਲਿਆਂਦਾ ਵਾ, ਧੰਨਵਾਦ ਵੀਰੇ। ਤੇ ਇੱਕ ਬਾਈ ਸਾਡਾ ਹੋਰ ਆ ਗਿਆ ਹੈ। ਬਾਈ ਸਤਿ ਸ਼੍ਰੀ ਅਕਾਲ। ਤੇ ਬਾਈ ਤੁਹਾਡੇ ਨਾਲ ਵੀ ਗੱਲਾਂ ਕਰਦੇ ਆ, ਪਹਿਲਾਂ ਬਾਈ ਨਾਲ ਗੱਲਾਂ ਕਰ ਲਈਏ।
ਹਾਂਜੀ, ਹਾਂਜੀ। ਪਾਣੀ ਪੀ ਲਈਏ।
ਜਾ ਜਾ ਬਾਈ, ਨਾਲ ਹੀ ਆ ਵੀਰੇ ਦੇ ਖੜ ਜਾ ਨਾਲ ਉੱਥੇ ਹੀ। ਤੇ
ਜਾਣਕਾਰੀ ਮੰਗਦੇ।
ਬਾਈ ਕੋਲ ਵੱਧ ਹੋਣੀ ਹੈ ਊਂਠਣੀ ਬਾਰੇ ਜਾਣਕਾਰੀ ਨਾ।
ਹਾਂ ਜੀ, ਬਹੁਤ ਵਧੀਆ ਚੀਜ਼ ਹੈ ਇਹ।
ਅੱਛਾ ਜੀ।
ਗੱਡੀ ਹੈਗੀ ਲੋਹੇ ਵਾਲੀ, ਜੋੜੋ, 20-25 ਕੁਇੰਟਲ ਵਜ਼ਨ।
ਆਇਓ, ਇੱਧਰ ਆਇਓ।
ਆਇਓ।
20-25 ਕੁਇੰਟਲ ਲੱਦ ਕੇ ਨਾ ਦਾਣੇ ਕੋਲੇ ਮੰਡੀ ਜਾ ਜਾਂਦਾ।
ਆ ਵੀਰੇ ਕੋਲ ਹੀ ਖੜ ਜਾਓ।
ਨਰਮਾ ਲੈ ਕੇ ਜਾਂਦਾ ਜੀ। ਉਹਦੀ ਹਲ ਹੁਲ ਵਾਹੁਣ ਨੂੰ ਵਧੀਆ ਹੈਗੀ ਆ। ਸੁਹਾਗਾ ਫੇਰਦੇ ਹਲ ਵਾਹੀ ਦਾ।
ਅੱਛਾ, ਸੁਹਾਗਾ। ਤੇ ਵੀਰੇ ਕੰਮ ਹੀ ਲੈ, ਇਹਦੀ ਖੁਰਾਕ ਕੀ ਹੁੰਦੀ ਹੈ?
ਖੁਰਾਕ ਸੁੱਕਾ ਗੁਆਰੇ ਦਾ ਨੀਰਾ ਤੇ ਮੂੰਗੀ ਦਾ।
ਗੁਆਰੇ ਦਾ ਨੀਰਾ, ਜਿਹੜੀ ਆਮ ਮੱਝਾਂ ਨੂੰ ਵਗੈਰਾ ਗਾਈਆਂ ਨੂੰ ਪੈਂਦੀ, ਉਹੀ ਹੈ ਕਿ ਹੋਰ?
ਉਹ ਹੋਰ ਜੀ ਹੈ।
ਅੱਛਾ।
ਉਹ ਤੂੜੀ ਹੁੰਦੀ ਆ।
ਹਾਂਜੀ।
ਇਹ ਹੁੰਦਾ ਗੁਆਰੇ ਦਾ ਨੀਰਾ, ਛੋਲਿਆਂ ਦਾ ਨੀਰਾ।
ਹਾਂ।
ਤਾਰੇ ਮੀਰੇ ਦਾ।
ਹਾਂ, ਹਾਂ। ਤੇ ਇੱਕ ਮਿੰਟ ਰੁਕੀਂ ਬਾਈ। ਖੜ ਜਾਓ ਜੀ, ਖੜਨ ਵਿੱਚ ਨਾ, ਖੜੇ ਖੜ ਜਾਓ। ਆਜੋ, ਖੜੇ ਖੜ ਜਾਓ।
ਕੁਛ ਨਹੀਂ, ਇਹ 'ਚ ਕਿਹੜਾ ਹੁੰਦਾ।
ਤੇ ਬਾਈ ਤੂੰ ਇੱਥੇ ਹੁਣ ਯਾਨੀ ਕਿ ਇਹ ਕਿਹੜੀ ਚੀਜ਼ ਪਾਉਂਦੇ ਹੋ, ਕਿਹੜੀ ਖੁਰਾਕ ਆ?
ਗੁਆਰੇ ਦਾ ਨੀਰਾ, ਛੋਲਿਆਂ ਦਾ ਨੀਰਾ।
ਛੋਲੇ ਨੀਰਾ ਪਾਉਂਦੇ ਇਹਨੂੰ?
ਹਾਂਜੀ।
ਗੁਆਰੇ ਦਾ ਨੀਰਾ ਪਾਉਂਦੇ ਹੋ।
ਗੁਆਰੇ ਦਾ ਨੀਰਾ।
ਯਾਨੀ ਛੋਲੇ ਨੀਰਾ ਤੇ ਛੋਲਿਆਂ ਦੀ ਖੁਰਾਕ ਨਾਲ ਤਕੜੀ ਹੋ ਜਾਂਦੀ ਪੂਰੀ, ਹੈਂ।
ਹਾਂਜੀ।
ਤੇ ਵੀਰੇ ਜਿਹੜੀ ਇਹ ਚੀਜ਼, ਇਹ ਹੋਰ ਵੀ ਬਿਮਾਰੀ ਵਗੈਰਾ ਕਿਹੜੀ ਲੱਗਦੀ ਆ, ਕੋਈ ਬਿਮਾਰੀ ਤੋਂ?
ਕੋਈ ਬਿਮਾਰੀ ਕੋਈ ਨਹੀਂ ਲੱਗਣੀ, ਕੋਈ ਬਿਮਾਰੀ ਲੱਗਦੀ, ਬਹੁਤ ਵਧੀਆ ਚੀਜ਼ ਹੈ ਇਹ।
ਅੱਛਾ ਜੀ। ਇੰਜੈਕਸ਼ਨ ਵਗੈਰਾ ਕੋਈ ਟੀਕੇ ਟੂਕੇ ਲੱਗਦੇ ਤੇ?
ਨਾ, ਨਾ, ਕੋਈ ਲੋੜ ਨਹੀਂ।
ਕੋਈ ਟੀਕਾ ਨਹੀਂ?
ਕੋਈ ਨਹੀਂ। ਬਿਮਾਰ ਨਹੀਂ ਹੁੰਦੇ ਜਾਨਵਰ ਛੇਤੀ।
ਅੱਛਾ।
ਨਹੀਂ ਹੁੰਦੇ।
ਤੇ ਹੋਰ ਬਾਈ ਇਹਦੇ ਬਾਰੇ ਕੋਈ ਹੋਰ ਦੱਸ ਕੋਈ ਗੱਲਬਾਤ, ਜਾਣੀ ਕਿ ਹੁਣ ਮੰਨ ਲਾ ਇੱਕ ਊਂਠਣੀ, ਇਹ ਤੋਂ ਬੱਚੇ ਵਗੈਰਾ ਵੀ ਲੈਂਦੇ ਹੋਵੋਗੇ?
ਹਾਂ, ਬੱਚੇ ਲੈਂਦੇ ਆ।
ਹਾਂ ਹਾਂ। ਤੇ ਫਿਰ ਗਾਂਹ ਅੱਗੇ ਕੀ ਵੇਚਦੇ ਹੋ ਫਿਰ?
ਹਾਂ, ਵਿਕ ਜਾਂਦਾ ਕੋਈ 70-80 ਹਜ਼ਾਰ ਦਾ।
ਬੱਚਾ? ਇੱਕ ਇੱਕ ਬੱਚਾ 70-80 ਹਜ਼ਾਰ ਚਲੇ ਜਾਂਦਾ ਵੀਰੇ। ਤੇ ਹੋਰ ਗੱਲਬਾਤ ਕੋਈ?
ਹੋਰ ਠੀਕ ਹੈਗਾ, ਹੋਰ ਵਧੀਆ ਹੈਗੀ ਆ, ਮਤਲਬ ਕਿ ਆਹ ਖੇਤੀ ਦਾ ਕੰਮ ਲੈਂਦੇ ਆ ਤਾਂ ਬਹੁਤ ਵਧੀਆ, ਆਹ ਹਲ ਵਾਹੀ ਦਾ।
ਹਾਂ।
ਪੱਠੇ ਲੱਦ ਕੇ ਲਿਆਈਦੇ ਆ।
ਹਾਂ।
ਗੱਡਾ ਜੋੜ ਕੇ ਲੈ ਜਾਈਦਾ। ਲੋਹੇ ਵਾਲਾ ਗੱਡਾ ਹੈਗਾ।
ਇਹ ਬਹਾਰ ਚ ਕਿੰਨੇ ਦਿਨਾਂ ਬਾਅਦ ਹੋ ਜਾਂਦੀ ਹੈ? ਇੱਕ ਟਾਈਮ ਚ ਕਿੰਨੇ ਸੂਏ ਦੇ ਦਿੰਦੀ ਹੈ?
ਨਹੀਂ, ਸਾਲ ਤੋਂ ਇੱਕ ਵਾਰੀ ਸੂੰਦੀ ਹੈ।
ਸਾਲ ਚ ਇੱਕ ਵਾਰੀ ਸੂੰਦੀ ਹੈ। ਕਿੰਨੇ ਟਾਈਮ ਬਾਅਦ, ਯਾਨੀ ਕਿ ਲਵਾਈ ਤੋਂ ਕਿੰਨੇ ਟਾਈਮ ਬਾਅਦ?
12 ਮਹੀਨੇ ਤੋਂ।
ਹੈਂ?
12 ਮਹੀਨੇ ਤੋਂ।
12 ਮਹੀਨੇ ਬਾਅਦ ਸੂੰਦੀ ਹੈ। ਇਹ ਦੁੱਧ ਦਾ ਕੰਮ ਆਉਂਦਾ?
ਹਾਂ, ਦੁੱਧ ਆ ਜਾਂਦਾ।
ਹਾਂ, ਦੁੱਧ ਕੰਮ ਆਉਂਦਾ।
ਹਾਂ ਹਾਂ।
ਬਹੁਤ ਤਕੜੀ ਤਾਕਤ ਵਾਲੀ ਚੀਜ਼ ਹੈ ਦੁੱਧ ਦਾ।
ਕਿ ਊਂਠਣੀ ਦਾ ਦੁੱਧ ਕਿ ਛੇਤੀ ਕਿਸੇ ਦੇ ਹਜਮ ਨਹੀਂ ਹੁੰਦਾ, ਇਹ ਗੱਲ ਸੱਚੀ ਹੈ?
ਨਹੀਂ, ਨਹੀਂ, ਕੋਈ ਬਿਮਾਰੀ ਨਹੀਂ ਲੱਗਦੀ ਊਂਠਣੀ, ਵਧੀਆ, ਮਤਲਬ ਕਿ ਹਰਾ ਪੱਠਾ ਖਾਂਦੇ ਆ ਇਹ।
ਹਾਂ।
ਸਹੀ ਚੀਜ਼ ਹੈ ਇਹ। ਇਹ ਭੇਡ ਦਾ ਦੁੱਧ ਨਹੀਂ ਕੰਮ ਚ ਆਪਾਂ ਨੇ ਦਵਾਈ ਤੌਰ ਤੇ ਆਉਂਦਾ।
ਛਿੱਲਾਂ ਦੇ ਕੰਮ ਆਉਂਦੀ ਹੈ।
ਹਾਂ।
ਹਾਂ।
ਉਹੀ ਹਿਸਾਬ ਇਹਦਾ।
ਤੇ ਜਦੋਂ ਸਵਾਉਣੀ ਪੈਂਦੀ, ਉਦੋਂ ਬਾਹਰ ਖੇਤ ਬਾਹਰ ਰੱਖਣੀ ਪੈਂਦੀ ਹੈ ਨਹਿਰ ਤੇ। ਇਹ ਉਹਦਾ ਬੱਚੇ ਦਾ ਧੌਣ ਫੜ ਕੇ ਰੱਖਣੀ ਪੈਂਦੀ ਆ ਵੀ 12-13 ਘੰਟੇ ਧੌਣ ਥੱਲੇ ਨਾ ਮਾਰੇ।
12-13 ਘੰਟੇ ਸੂਣ ਲਾਉਂਦੀ ਹੈ?
ਸੂਣ ਤਾਂ ਪੈਂਦੀ, ਉਹ ਤੋਂ ਬਾਅਦ ਬੱਚੇ ਦਾ ਧੌਣ ਫੜ ਕੇ ਰੱਖਣੀ ਪੈਂਦੀ ਆ ਵੀ ਬੱਚਾ ਧੌਣ ਥੱਲੇ ਮਾਰ ਲੈਂਦਾ।
ਅੱਛਾ।
ਹਾਂ।
ਕਿਉਂ ਇਹ ਧੌਣ ਲੰਬੀ ਹੁੰਦੀ ਆ?
ਲੰਮੀ ਧੌਣ ਹੁੰਦੀ।
ਲੰਬੀ ਧੌਣ ਕਰਕੇ ਹੈ ਕਿ ਬੱਚੇ ਦੀ ਧੌਣ ਨਹੀਂ ਸੂਣ ਤੋਂ ਬਾਅਦ?
ਹਾਂ, ਬੱਚਾ ਆਪਦੀ ਆਪ ਹੀ ਐ, ਮਤਲਬ ਕਿ ਬੇਬੁੱਧਾ ਹੁੰਦਾ ਨਾ ਜੀ, ਹੌਲੀ ਹੌਲੀ ਬੁੱਧੀ ਆਉਂਦੀ ਆ।
ਹਾਂ।
ਥੱਲੇ ਧੌਣ ਮਾਰ ਕੇ ਮਰ ਜਾਂਦਾ ਆਪਦੀ ਆਪ, ਮਰ ਸਕਦਾ ਉਹਨੂੰ।
ਅੱਛਾ।
ਹੋਰ ਕਾਬੂ ਕਰਕੇ ਰੱਖਣਾ ਪੈਂਦਾ।
ਅੱਛਾ, ਇਹ ਵੀ ਹੁੰਦਾ ਹੈ। ਤੇ ਬਾਹਰ ਜਿਵੇਂ ਆਪਾਂ ਘਰੇ ਨਹੀਂ ਸਵਾ ਸਕਦੇ ਇਹਨੂੰ?
ਨਹੀਂ, ਥੋੜ੍ਹਾ ਪਾਸੇ ਸਾਈਡ ਤੇ ਰੱਖਣਾ ਪੈਂਦਾ, ਦੱਸ ਦੇ ਬੁੜੀਆਂ ਬੜੀਆਂ ਪਰਛਾਵਾਂ ਨਹੀਂ ਪੈਣਾ ਚਾਹੀਦਾ।
ਤੇ ਬੁੜੀਆਂ ਪਰਛਾਵਾਂ ਨਹੀਂ ਪੈਣਾ ਚਾਹੀਦਾ। ਮੇਨ ਕਾਰਨ ਇਹ ਹੈ ਕਿ ਬੁੜੀਆਂ ਤੋਂ ਦੂਰ ਦੂਰ ਰੱਖਣੀ ਪੈਂਦੀ ਹੈ। ਤੇ ਬਾਈ ਇੱਕ ਗੱਲ ਹੋਰ ਹੈ, ਤੇ ਖੁਰਾਕ ਦੀ ਹੋ ਗਈ, ਗੱਲ ਹੋ ਗਈ, ਬਿਮਾਰੀ ਦੀ ਹੋ ਗਈ। ਤੇ ਕਹਿੰਦੇ ਜਦੋਂ ਇਹ ਬਹਾਰ ਚ ਆਉਂਦੀ ਹੈ, ਇਹਦਾ ਜਿਵੇਂ ਹੁੰਦੀ ਬਹਾਰ ਚ ਆਉਂਦੀ ਆ ਕਿ ਜਦੋਂ ਆਪਣੀ ਸੈਕਸੁਅਲ ਲਾਈਫ ਕਰਦੀ ਆ ਤਾਂ ਪਿੱਠ ਨਾਲ ਪਿੱਠ ਜੋੜਦੇ ਆ। ਹੈ ਨਾ? ਇਹ ਗੱਲ ਸੱਚੀ ਆ?
ਸੱਚੀ।
ਪਿੱਠ ਨਾਲ ਪਿੱਠ ਜੋੜਦੇ ਆ। ਤੇ ਜੇ ਸੂੰਦੀ ਆ, ਖੜੀ ਹੋ ਕੇ ਸੂੰਦੀ ਕਿ ਬੈਠ ਕੇ ਸੂੰਦੀ ਆ?
ਵੈਸੇ ਤਾਂ ਖੜੀ ਸੂ ਪੈਂਦੀ, ਵੈਸੇ ਵੀ ਬਹਾ ਕੇ ਮੂਹਰੋਂ ਰੱਸੇ ਨਾਲ ਧੌਣ ਦੇ ਉੱਤੋਂ ਦੀ ਗੋਡੇ ਬੰਨ੍ਹਣੇ ਪੈਂਦੇ ਨੇ।
ਅੱਛਾ, ਇਹ ਆਪਣੇ ਆਪ ਬੈਠਦੀ ਨਹੀਂ ਹੈਗੀ?
ਗੋਡੇ ਉੱਤੋਂ ਦੀ, ਇੱਧਰ ਗੋਡਾ ਬੰਨ੍ਹ ਕੇ ਮੁੜ ਕੇ ਧੌਣ ਦੇ ਉੱਤੋਂ ਦੀ ਰੱਸਾ ਕਰਕੇ ਪਰਲਾ ਗੋਡਾ ਬੰਨ੍ਹ ਕੇ।
ਫਿਰ ਇੱਕ ਬੰਦੇ ਦੀ ਬੱਸ ਦੀ ਗੱਲ ਹੀ ਨਹੀਂ ਹੋਣੀ ਇਹ।
ਨਹੀਂ, ਕੋਈ ਖਾਸ ਗੱਲ ਨਹੀਂ ਮਿਲੂ, ਕੋਈ ਚੱਕਰ ਦੀ ਗੱਲ ਨਹੀਂ, ਕੁਛ ਨਹੀਂ।
ਇੱਕ ਬੰਦਾ ਸਵਾ ਲੈਂਦਾ ਇਹਨੂੰ?
ਇੱਕ ਦੇ ਦੋ ਤਾਂ ਲਾਜ਼ਮੀ, ਦੋ ਤਾਂ ਹੋਣੇ ਚਾਹੀਦੇ ਆ ਵੈਸੇ।
ਹਾਂ ਹਾਂ।
ਇੱਥੇ ਆ ਚੌਂਕ ਦੇ ਵਿਚਾਲੇ ਸੀ ਬੋਤੀ। ਹਾਂ। ਮੈਂ ਤੇ ਸਾਹਿਬ ਚੰਦ ਇੱਥੇ ਰਹਿੰਦਾ ਹੈਗਾ, ਦੋਨਾਂ ਨੇ ਸਵਾਈ ਸੀ।
ਦੋਨਾਂ ਨੇ ਸਵਾਈ ਸੀ। ਬਈ ਅੱਗੇ ਨਾਲੋਂ ਊਂਠ ਘੱਟ ਆ ਇੱਥੇ ਕਿ ਵਧੇ ਆ?
ਹੁਣ ਘੱਟ ਆ ਜੀ, ਹੁਣ ਟਰੈਕਟਰਾਂ ਦੇ ਸਾਧਨ ਜ਼ਿਆਦੇ ਹੋ ਗਏ।
ਟਰੈਕਟਰ ਦੇ ਸਾਧਨ ਜ਼ਿਆਦੇ ਹੋ ਗਏ, ਇਹਦਾ ਨਾਲ ਫਰਕ ਪਿਆ ਹੈ।
ਇਹ ਬਾਗੜੀਆਂ ਦਾ ਪਿੰਡ ਆ ਨਾ, ਉਹਨਾਂ ਪਿੰਡਾਂ 'ਚ ਹੈਗੀ ਆ।
ਹਾਂ। ਅੱਛਾ ਜੀ।
ਹੁਣ ਆਪਣੇ ਜ਼ਿਮੀਂਦਾਰ ਲੋਕਾਂ ਨੇ ਘੱਟ ਕਰਤੇ, ਟਰੈਕਟਰ ਟਰੂਕਟਰ ਲੈ ਲਏ।
ਹਾਂ।
ਬਾਗੜੀ ਵੱਡੇ ਪਿੰਡਾਂ 'ਚ ਹੈਗੀ ਆ ਜੀ।
ਮੇਰੇ ਅੱਗੇ ਪਿੰਡਾਂ 'ਚ ਹੈਗੇ ਆ। ਤੇ ਬਈ ਮੈਂ ਗੋਹਾ ਜਿਹਾ ਦੇਖਿਆ ਇੱਥੇ, ਇਹ ਗੋਹਾ ਛੋਟਾ ਛੋਟਾ ਹੀ ਹੁੰਦਾ ਹੈ।
ਹਾਂ, ਗੋਲ ਏਡਾ ਹੁੰਦਾ ਗੋਲੀ।
ਹਾਂ।
ਗੋਲ ਏਡਾ ਹੀ ਹੋਊ। ਆਹ ਪਿਆ ਨਾ।
ਕਿੱਥੇ?
ਆਹ ਪਿਆ।
ਆਹ ਇਹਦਾ ਗੋਹਾ ਨਾ।
ਹਾਂ।
ਜਿਵੇਂ ਇਹਦਾ ਮਤਲਬ ਬੱਕਰੀ ਦੀ ਮਿੰਗਣਾ ਵਰਗਾ ਹੀ ਹੈ ਨਾ।
ਬੱਕਰੀ ਮਿੰਗਣਾ ਜਿਵੇਂ ਬਰੀਕ ਹੁੰਦੀ ਆ।
ਹਾਂ।
ਇਹ ਗੋਲ ਹੁੰਦਾ, ਥੋੜ੍ਹਾ ਸਾਈਜ਼ ਵੱਡਾ ਇਹਦਾ।
ਅੱਛਾ, ਫਿਰ ਇਹਦਾ ਕੀ ਕਰਦੇ ਹੋ ਅੱਗੇ?
ਇਹ ਵਧੀਆ ਪਾਣੀ ਪੂਣੀ ਤੱਤਾ ਕਰਨ ਨੂੰ, ਅੱਗ ਮਚਾਉਣ ਨੂੰ ਵਧੀਆ ਕੰਮ ਦਿੰਦੇ ਆ। ਸੋ ਸੁਕਾ ਕੇ ਜਿਵੇਂ ਸੁੱਕੀਆਂ ਲੱਕੜਾਂ ਵਰਤਦੇ ਆ ਚੁੱਲ੍ਹੇ 'ਚ, ਉੱਤੇ ਦਾਣਾ ਤੱਤਾ ਧਰਤਾ, ਦੁੱਧ ਥੱਲੇ ਉੱਤੇ ਤੱਤਾ ਧਰਤਾ, ਥੱਲੇ ਪਾ ਤੇ ਥੋੜ੍ਹੇ ਜਿਹੇ, ਚੱਲੀ ਜਾਂਦੇ ਆ।
ਹਾਂ, ਹਾਂ।
ਸੇਕ ਬਹੁਤ ਚੜ੍ਹਨ ਦਾ ਇਹਨਾਂ ਦਾ, ਸੇਕ ਸੇਕ ਦਾ।
ਇਹ ਬਾਲਣ ਦੇ ਕੰਮ ਆ ਜਾਂਦਾ ਫਿਰ?
ਹਾਂ, ਉਹ ਥੋੜ੍ਹੀਆਂ ਪਾ ਕੇ ਨਾ ਫੂਸ ਦੂਜਾ ਛੋਟਾ, ਉਹ ਛਟੀਆਂ ਦਾ ਚੂਰਾ ਉੱਤੇ ਇਹ ਸੁੱਟ ਦੇਣਗੇ ਸੁੱਕੇ, ਬਲੀ ਜਾਣਗੇ ਬਸ।
ਹਾਂ। ਹਾਂ। ਬਲੀ ਜਾਣ। ਯਾਨੀ ਮੱਝਾਂ ਦਾ ਗੋਹਾ ਤਾਂ ਪੱਥਣਾ ਮੈਂ ਪੱਥਣ ਲੋੜ ਨਹੀਂ।
ਫਿਰ ਬਾਕੀ ਸਿਆਲ 'ਚ ਅਸੀਂ ਧੂੰਹੀਂ ਧਾਹੀਂ ਪਾਉਣੇ ਆ, ਉਦੋਂ ਉੱਤੇ ਖੀਰੇ ਸੁੱਟ ਲੈਂਦੇ ਆ।
ਹਾਂ।
ਇੱਕ ਹੱਥ ਪੈਰ ਸੇਕਣ ਸੁੱਕਣ ਨੂੰ ਵਧੀਆ ਕੰਮ।
ਅੱਛਾ, ਉਹ ਸੇਕਣ ਦੇ ਕੰਮ ਸਿਆਲ ਉਹ ਵੀ ਕੰਮ ਆਉਂਦਾ ਹੈ।
ਸਿਆਲ 'ਚ ਸੇਕਣ ਦੇ ਕੰਮ ਆ।
ਠੀਕ ਆ।
ਤੇ ਹੋਰ ਗੱਲਬਾਤ ਕੋਈ ਬਾਈ ਦੀ?
ਹੋਰ ਕੁਛ ਨਹੀਂ, ਬਸ ਠੀਕ ਠਾਕ ਆ। ਹੋਰ ਬਸ ਨੂੰ ਜੇ ਜ਼ਿਆਦੇ ਹਲ ਹੁਲ ਤੋਂ ਥੱਕੀ ਥੁੱਕੀ ਹੋਏ ਜ਼ਿਆਦੇ, ਉਦੋਂ ਮਤਲਬ ਕਿ ਕਾੜ੍ਹਾ ਦੇ ਦੇ ਇਹਨੂੰ ਗੁੜ ਦਾ ਬਣਾ ਕੇ। ਕਾੜ੍ਹਾ ਦੇ ਦਈਦਾ ਉਬਾਲ ਕੇ 2 ਕਿਲੋ ਗੁੜ।
ਔਰ ਖਾਸੀਅਤ ਆਹੀ ਹੈ ਸਭ ਤੋਂ ਵੀ ਟਰੈਕਟਰ ਤੋਂ ਵਧੀਆ ਇਹਦੀ ਚੀਜ਼, ਮਤਲਬ ਟਰੈਕਟਰ ਤੋਂ ਵਧੀਆ ਜ਼ਿਆਦਾ।
ਇਹਦੇ ਸੰਦ ਹੈਗੇ ਅੱਡੋ ਅੱਡੀ ਹੁੰਦੇ ਆ, ਕੋਈ ਹਲ ਆ, ਤਰਪਾਲੀ ਆ, ਕਰਾਹਾ ਛੋਟਾ ਸੁਹਾਗੀ ਆ।
ਹਾਂ।
ਹੈਂ। ਪਹਿਲਾਂ ਇਹਨਾਂ ਨੇ ਕੰਮ ਕਰਦੇ ਸੀ, ਹੁਣ ਤਾਂ ਫਿਰ ਥੋੜ੍ਹੀ ਜਿਹੀ ਮਸ਼ੀਨਰੀ ਵਧ ਗਈ, ਲੋਕਾਂ ਨੇ ਮਸ਼ੀਨਰੀ ਲੈ ਲਈ।
ਵੈਸੇ ਮਸ਼ੀਨਰੀ ਨਾਲ ਜ਼ਿਆਦਾ।
ਸਾਡਾ ਰਾਜਸਥਾਨ ਦਾ ਤਾਂ ਇਹ ਬਹੁਤ ਵਧੀਆ ਜਹਾਜ਼ ਹੈ ਇੱਕ ਤਰ੍ਹਾਂ ਦਾ।
ਇਹ ਜਹਾਜ਼ ਕਹਿੰਦੇ ਨੇ। ਆਹੋ, ਊਂਠ ਇਹ ਹੁਣ ਪਾਣੀ ਵੀ ਕਿੰਨਾ ਟਾਈਮ, ਪਾਣੀ ਇੱਕ ਵਾਰੀ?
ਪਾਣੀ ਇਹ 3 ਦਿਨਾਂ ਪਾ।
ਪਾਣੀ 3 ਦਿਨਾਂ ਬਾਅਦ?
3 ਦਿਨਾਂ ਬਾਅਦ ਪਾਣਾ ਪਿਆ ਜੀ, ਤਾਂ ਹੀ ਕਾਢ ਕੱਢ ਜੂਗਾ। 4 ਦਿਨ ਹੀ ਕਾਢ ਕੱਢ ਜੂਗਾ।
ਅੱਛਾ ਜੀ।
ਤੇ
ਇੱਕ ਵਾਰੀ ਚ ਕਿੰਨਾ ਕੁ ਪਾਣੀ ਪੀਂਦਾ ਇਹ?
ਪਾਣੀ ਤਾਂ ਪੀ ਜਾਂਦਾ ਇਹ, ਮੰਨ ਲਾ ਤੂੰ ਜੇ ਚੰਗੀ ਤੇਹ ਲੱਗੀ ਹੋਵੇ ਤਾਂ 20-25 ਲੀਟਰ।
20-25 ਲੀਟਰ ਇੱਕ ਵਾਰੀ ਚ?
ਹਾਂ।
20-25 ਲੀਟਰ ਪਾਣੀ ਪੀ ਕੇ 4 ਦਿਨ ਕੱਢ ਜਾਂਦਾ?
ਆਹੋ।
ਫਿਰ ਪਾਣੀ ਕੋਈ ਜ਼ਿਆਦਾ ਨਹੀਂ ਇਹਦੀ ਸਿਹਤ ਦੇ ਹਿਸਾਬ ਨਾਲ, 20-25 ਲੀਟਰ।
ਹਾਂ।
ਇਹ 4 ਦਿਨ ਕੱਢਦਾ ਹੈ?
4 ਦਿਨ ਕੱਢ ਜਾਂਦਾ, ਹਾਂ।
20 ਹਾਂ, ਸੇਵ।
ਸੇਵ ਕਰ ਲੈਣਾ ਨਾ ਆਪਦੇ ਵਿੱਚ। ਜਿਹੜਾ ਉੱਤੇ ਜਿਹੜਾ ਗੁੱਦਾ ਹੈ ਨਾ ਇਹਦੇ ਉੱਤੇ, ਮਤਲਬ ਏਰੀਆ।
ਹਾਂ, ਹਾਂ। ਜਿਹੜਾ ਉੱਪਰਲਾ ਗੁੱਦਾ ਹੁੰਦਾ, ਇਹ ਸੇਵ ਕਰਦੇ ਆ।
ਇਹਦੇ ਵਿੱਚ ਸੇਵ ਕਰ ਲੈਂਦਾ ਇਹ।
ਅੱਛਾ।
ਫਿਰ ਆਪਦੇ ਹਿਸਾਬ ਨਾਲ ਯੂਜ਼ ਕਰਦਾ।
ਮਾਰੂ ਤਾਂ ਨਹੀਂ?
ਨਹੀਂ, ਨਹੀਂ।
ਉਹ ਲੱਤ ਵੀ ਚੱਕਦੀ ਆ।
ਉਹ ਮੱਖੀਆਂ ਉਡਾਉਂਦੀ ਆ।
ਅੱਛਾ।
ਮੱਖੀਆਂ ਜਿਹੜੀਆਂ ਮੱਖੀਆਂ ਉੱਤੇ।
ਬਾਕੀ ਇਹ ਪਛਾਣ ਨਹੀਂ
ਉਹ ਮੱਖ ਆ ਨਾ, ਮੱਖ ਦੰਦੀ ਵੱਢਦੇ ਆ ਬਰੀਕ।
ਨਾ, ਮਤਲਬ ਕਹਿੰਦੇ ਜਿਹੜਾ ਆਪਣਾ
ਐਂ ਕਰਕੇ ਫਿਰ ਆਦਾ।
ਮਾਲਕ ਹੁੰਦਾ।
ਮਾਲਕ ਹੁੰਦਾ ਹੈ।
ਹਾਂ।
ਉਹ ਉਹਨੂੰ ਆਪਣੇ ਭੁੱਲਦੀ ਨਹੀਂ।
ਛੇਤੀ ਭੁੱਲਦੀ ਨਹੀਂ ਹੈਗੀ।
ਹਾਂਜੀ, ਭੁੱਲਦੀ ਨਹੀਂ। ਔਰ ਦੂਸਰੇ ਬੰਦੇ
ਪਤਾ ਉਹਨੂੰ ਮੈਨੂੰ ਰੋਜ਼ ਹੀ ਸੇਵਾ ਕਰਨੀ ਆ, ਪੱਠੇ ਪਾਉਣੇ ਆ, ਪਾਣੀ ਪੀਣਾ।
ਹਾਂ। ਉਸ ਪਿਆਰ ਪੈ ਜਾਂਦਾ।
ਹਾਂ।
ਚਲੋ
ਜੇ ਆਪਾਂ ਨਾ, ਆਪਾਂ ਕਰਾਉਣੇ ਆ, ਬੱਚਾ ਆਉਂਦਾ ਭੱਜਿਆ।
ਇਹਦੀ ਖਾਸੀਅਤ ਸਭ ਤੋਂ ਆਹੀ ਹੈ ਵੀ ਟਰੈਕਟਰ ਤੋਂ ਵਧੀਆ ਚੀਜ਼ ਹੈ, ਮਤਲਬ ਟਰੈਕਟਰ ਤੋਂ ਜ਼ਿਆਦਾ ਲੋਕ ਅੱਜ ਵੀ।
ਨਾ ਕੋਈ ਤੇਲ ਪਾਣੀ ਵੇਖਣਾ ਪਵੇ, ਨਾ ਮਗਲੈਲ ਬਦਲਣਾ ਪਵੇ।
ਹਾਂ। ਸਰਵਿਸ ਕਰਾਉਣੀ। ਇਹ ਬਿਮਾਰੀ ਕੋਈ ਲੱਗਣੀ ਹੈ।
ਨਾ ਕੋਈ ਸਰਵਿਸ ਕਰਾਉਣੀ।
ਬਾਕੀ ਸਭ ਤੋਂ ਵਧੀਆ ਹੈ ਕਿ ਸਫਾਈ ਨਾਲ ਮਤਲਬ ਕੰਮ ਹੁੰਦਾ ਇਹਦਾ, ਟਰੈਕਟਰ ਤੋਂ ਵਧੀਆ।
ਬਾਈ ਦੀ ਉਮਰ ਕਿੰਨੀ ਹੋਊ, ਤੈਨੂੰ ਕੀ ਲੱਗਦਾ?
ਉਮਰ
ਉਮਰ ਹੋਣੀ ਹੈ 30, 32, 30 ਸਾਲ ਦੀ ਹੋਊਗੀ।
ਇਹ?
ਹਾਂ।
ਇਹ 30-32 ਸਾਲ ਦੀ ਉਮਰ ਇਹਦੀ ਹੋਣੀ ਆ?
ਹਾਂ।
ਯਾਰ ਜਵਾਨ ਪਈ ਆ ਜੇ।
ਇਹ ਬਈ ਬਹੁਤ ਸਾਲ ਉਮਰ ਹੁੰਦੀ, ਬਹੁਤ ਲੰਮੀ ਉਮਰ ਹੈ ਇਹਨਾਂ ਦੀ।
ਕਿੰਨੀ ਉਮਰ ਹੁੰਦੀ ਇਹਨਾਂ ਦੀ?
ਇਹ ਕੱਢ ਜਾਂਦੇ 80, 90, 90 ਸਾਲ ਕੱਢ ਜਾਂਦੇ ਆ।
ਇੱਕ ਊਂਠ ਦੀ ਉਮਰ 80-90 ਸਾਲ ਦੀ ਆ। ਉਨੀ ਉਮਰ ਅੱਜ ਕੱਲ੍ਹ ਆਪਾਂ ਕਹਿੰਦੇ ਬੰਦਿਆਂ ਦੀ ਵੀ ਨਹੀਂ ਹੁੰਦੀ। ਜੇ ਆਮ ਦੇਖੀਏ, ਜੇ ਝੋਟਾ ਲੈਂਦੇ, ਝੋਟੇ ਦੀ ਉਮਰ 10-15 ਸਾਲ ਹੁੰਦੀ ਹੋਊ ਨਾ?
ਨਹੀਂ, ਨਹੀਂ, ਝੋਟੇ ਜ਼ਿਆਦਾ 50 ਸਾਲ ਦਾ ਝੋਟੇ ਦੀ ਹੁੰਦੀ ਹੈ।
ਜਾਂ ਝੋਟੇ ਦੀ ਹੋ ਜਾਂਦੀ ਹੈ। ਠੀਕ ਹੈ।
ਬਾਕੀ ਖੁਰਾਕ ਦੇ ਹਿਸਾਬ ਨਾਲ ਹੈ ਨਾ।
ਅੱਛਾ ਜੀ।
ਖੁਰਾਕ ਦੇਣੀ ਪੈਂਦੀ ਹੈ।
ਖੁਰਾਕ ਦੇਣੀ ਪੈਂਦੀ ਹੈ। ਚਲੋ ਵੀਰੇ, ਤੇ ਚਲੋ ਬਾਕੀ ਮੈਨੂੰ ਲੱਗਦਾ ਗੱਲਾਂ ਆਪਣੀਆਂ ਪੂਰੀਆਂ ਹੋ ਹੀ ਗਈਆਂ। ਬਾਕੀ ਬੰਨ੍ਹਣ ਸਟਾਈਲ ਦੇਖਿਆ ਯਾਰ, ਦੇਖਾ ਆ ਪੈਰ ਤੇ ਹੀ ਬੰਨ੍ਹਿਆ ਬਾਈ ਨੂੰ।
ਪੈਰ ਦੇ ਮੂੰਹ ਨਾਲ ਚੋਂ ਤੁੜਾ ਲੈਂਦੀ ਹੈ ਕਈ ਵਾਰੀ, ਚੌੜ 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 ਕਰਕੇ ਨਾ, ਆਹ ਮੋਹਰੀ ਨੂੰ ਵੱਢ ਦਿੰਦੀ ਆ।
ਅੱਛਾ।
ਮੋਹਰੀ ਵੱਢ ਦੇ, ਫਿਰ ਉਸ ਰੱਸੇ ਨਾਲ ਕਾਬੂ ਰਹਿ ਜਾਂਦੀ ਆ ਲੱਤ ਨਾਲ।
ਇਹ ਤਾਂ ਰੱਸੇ ਦੋ ਪਾਇਆ ਹੋਇਆ ਹੈ।
ਦੋ ਪਾਇਆ।
ਅੱਛਾ, ਇਹ ਵੀ ਇਹ 'ਚ ਖਾਸੀਅਤ ਹੈ।
ਹਾਂ, ਜ਼ੋਰਦਾਰ ਹੈ ਨਾ, ਹੁਣ ਤਾਂ ਵਿਹਲੇ ਆ, ਵਿਹਲੇ ਆ, ਥੋੜ੍ਹੇ ਵਿਹਲੇ ਕਰਕੇ ਤਾਂ ਕਰਕੇ ਖੜ ਮਸਤੀ ਕਰਨ ਲੱਗ ਜਾਂਦੇ ਆ।
ਠੀਕ ਹੈ ਬਾਈ।
ਬਾਕੀ ਉਹਦਾ ਦਿਖਾ ਦਿਓ ਈਡਰ ਦਾ। ਈਡਰ ਹੈ ਥੱਲੇ ਮਤਲਬ।
ਮਾੜਾ ਨਾਲੇ ਦੇ ਬਾਈ ਜੀ। ਹਾਂਜੀ।
ਲੋਕਾਂ ਦਾ ਮੰਨਣਾ ਇਹ ਆ ਵੀ ਮਤਲਬ ਊਠ ਦੇ ਜਾਂ ਊਠਣੀ ਦੇ ਵੀ ਪੰਜ ਪੈਰ ਹੁੰਦੇ ਆ। ਮਤਲਬ ਪੰਜ ਪੈਰ ਨਹੀਂ ਹੁੰਦੇ ਇਹਦੇ, ਮਤਲਬ ਇਹਦਾ ਈਡਰ ਹੁੰਦਾ ਹੈ। ਮਤਲਬ ਹਾਂਜੀ, ਉਹ।
ਕੋਲੀ ਨੂੰ ਹੋ ਜਾਣੇ। ਅੱਛਾ, ਜਿਹੜਾ ਆ ਉੱਪਰ ਬਣਿਆ ਜਿਹਾ ਹੋਇਆ ਮਾੜਾ ਜਿਹਾ।
ਹਾਂਜੀ, ਹਾਂਜੀ।
ਇਹ ਤਾਂ ਇਹਨੂੰ ਪੰਜ ਪੈਰੀ ਕਹਿ ਦਿੰਦੇ ਹੈਗੇ। ਹਾਂ ਪੁੱਤ, ਡਰ ਜਿਹਾ ਲੱਗਦਾ।
ਕਹਿੰਦੇ ਆ ਲੋਕ, ਬਾਕੀ ਪੰਜ ਪੈਰੀ ਨਹੀਂ ਹੁੰਦੇ, ਈਡਰ ਹੁੰਦਾ।
ਅੱਛਾ।
ਤਾਂ ਕਿ ਇਹਨੂੰ ਬੈਠਣ ਨੂੰ
ਉਹ ਅੱਛਾ, ਠੀਕ ਹੈ, ਜਾਣੀ ਕਿ ਇੱਕ ਇਹ ਕੀ ਹਾਈਟ ਵੱਡੀ ਕਰਕੇ?
ਹਾਂ, ਲੋਕ ਕਈ ਵਾਰ ਕਹਿੰਦੇ ਆ ਨਾ ਵੀ ਕਈ ਵਾਰ ਬਹੁਤ ਸੁਣਨ ਚ ਆਉਂਦਾ ਵੀ ਕਈ ਵਾਰ ਕਹਿੰਦੇ ਆ ਵੀ ਪੰਜ ਪੈਰ ਹੁੰਦੇ ਆ।
ਬਿਠਾ ਕੇ ਵਿਖਾ ਦੇ ਇਹਨੂੰ ਬਾਈ।
ਤੇ ਪੰਜ ਪੈਰ ਨਹੀਂ ਹੁੰਦੇ, ਉਹ ਈਡਰ ਹੁੰਦਾ।
ਬਹਾ ਕੇ ਵਿਖਾ ਇਹਨੂੰ।
ਯਾਰ, ਤੁਹਾਡੇ ਕਹੇ ਤੇ ਬਹਿ ਜੂਗੀ ਇਹ?
ਇਹ ਬਹਿਣ ਕੀ ਹੁੰਦੀ ਹੈ?
ਹਾਂ।
ਕਰੂਗੀ ਖੜ ਮਸਤੀ ਤੇ ਨਹੀਂ ਕਰਦੀ ਹੈ।
ਅੱਛਾ। ਅੱਛਾ ਹੈ।
ਅੱਛਾ।
ਅੱਛਾ, ਕੇ ਬਿਠਾ ਦੇਣਾ ਹੈ। ਕਿਆ ਬਾਤ ਆ ਬਾਈ। ਹਾਂ ਹੈ।
ਬਹੁਤ ਸਮਝਦਾਰ ਹੁੰਦਾ ਪਸ਼ੂ।
ਹਾਂ।
ਬਹੁਤ ਸਮਝਦਾਰ ਆ।
ਇਹ ਆਹੀ ਸਟਾਈਲ ਹੈ ਬੈਠਣ ਦਾ।
ਹਾਂ, ਇਹਦਾ ਥਾਂ ਦਾ ਵੇਖੀਂ।
ਨਹੀਂ ਬਾਈ, ਆਈਂ ਨਹੀਂ, ਆਈਂ ਬੈਠਣਾ ਨੇ, ਆਈਂ ਬੈਠਣਾ।
ਆਈਂ ਬੈਠਣਾ, ਆਈਂ। ਆ ਖੜੀ ਹੋ ਗਈ। ਇਹ ਚਿਕਨ ਮਾਰ ਖੜੀ ਹੋ ਗਈ।
ਜੋ ਸੌਣਾ, ਜੇ ਮੰਨ ਲਓ ਆਰਾਮ ਕਰਦੀ ਆ, ਆਈਂ ਕਰਦੀ ਆ।
ਇਹ ਖਾ ਖੂ ਕੇ ਪੱਠੇ ਗਾਲਾ ਗੁਲਾ ਕਰ ਲੈਂਦੀ ਹੈ ਆਰਾਮ ਨਾਲ ਗਾਲਾ ਕਰ।
ਹਾਂ। ਠੀਕ ਆ ਬਾਈ, ਆ ਬਹੁਤ ਯਾਰ, ਅੱਜ ਨਾ ਪਤਾ ਕੀ ਗੱਲ ਹੋਈ, ਅੱਜ ਨਾ ਸਵਾਦ ਆ ਗਿਆ, ਅੱਗੇ ਊਂਠ ਦੇਖ ਤਾਂ ਲਈਦੇ ਸੀ, ਅੱਜ ਇਹਦਾ ਕੋਈ ਜਾਣਕਾਰੀ ਮਿਲੀ।
ਅੱਛਾ, ਅੱਛਾ।
ਉਹ ਬਜ਼ੁਰਗਾਂ ਤੋਂ ਪਤਾ ਹੁੰਦਾ, ਸਾਡੇ ਵਰਗਿਆਂ ਨੂੰ ਨਹੀਂ ਪਤਾ ਨਾ, ਜਾਂ ਸਾਡੇ ਅਗਲੇ ਪੀੜ੍ਹੀ ਨੂੰ ਊਂਠ ਨਹੀਂ ਪਤਾ।
ਅੱਗੇ ਪੰਜਾਬ ਚ ਆਉਂਦੇ ਨੇ ਗੁਜ਼ਾਰੇ ਕੇ ਵਿਆਹ ਤੇ ਪ੍ਰੀਤ ਮੇ ਕੇ। ਉਹਨੂੰ ਉੱਤੇ ਚੜ੍ਹ ਕੇ ਪਲਾਣਾ ਪਾਤਾ ਉੱਤੇ। ਤੇ ਚੜ੍ਹ ਬੁੜ੍ਹੀਆਂ ਨੇ ਵਾਰੀ ਨਾ ਕਰ, ਦੋ ਚੜ੍ਹ ਗਈਆਂ, ਤਿੰਨ ਚੜ੍ਹ ਗਈਆਂ। ਬਾਈ ਸਾਰੀਆਂ ਨੇ ਫੋਟੋ ਫਾਟੋ ਬਣਾਈ।
ਬਾਕੀ ਇਹ ਤਾਂ ਮੋਹਨ ਨਗਰ ਸਾਡੇ ਸਟੇਸ਼ਨ ਪੈਂਦਾ, ਸਵਾਰੀਆਂ ਇੱਥੇ ਹੀ ਆਉਂਦੀਆਂ ਹੁੰਦੀਆਂ ਸੀ ਪਹਿਲਾਂ।
ਹਾਂ, ਪਹਿਲਾਂ, ਹਾਂ, ਠੀਕ ਹੈ।
ਹਾਂਜੀ, ਪਹਿਲਾਂ ਇੱਥੋਂ ਸਵਾਰੀਆਂ ਆਉਂਦੀਆਂ ਸੀ, ਅੱਜ ਬਾਈਕ ਚੱਲ ਪਏ ਤੇ ਟਰੈਕਟਰ ਚੱਲ ਪਏ।
ਪੰਜਾਬ ਦੇ ਵਿੱਚ ਤਾਂ ਬਰਾਤ ਵੀ ਨਾ ਊਠਾਂ ਤੇ ਜਾਂਦੀ ਹੁੰਦੀ ਸੀ।
ਹਾਂ, ਬਹੁਤ ਟਾਈਮ ਪਹਿਲਾਂ ਨਾ।
ਪਹਿਲਾਂ ਦੀ ਗੱਲ ਆ ਵੀ।
ਅੱਛਾ, ਤੇ ਪੰਜਾਬ ਇੱਥੋਂ ਬਰਾਤ ਪੰਜਾਬ ਤੇ ਦੇਖੀ ਗਈ?
ਬਰਾਤ ਊਠਾਂ ਤੇ ਗਈ ਸੀ। ਜਲਾਲ ਆਖ ਲਈਏ।
ਅੱਛਾ।
ਸਾਡੇ ਚਾਚੇ ਦੀ।
ਇਹ ਤੁਹਾਡੀ ਚਾਚੀ ਬਰਾਤ ਜਲਾਲ ਆ ਲੱਗੀ। ਕਿਹੜੇ ਜ਼ਿਲ੍ਹੇ ਪੈਂਦਾ ਉਹ?
ਬਠਿੰਡੇ।
ਬਠਿੰਡੇ। ਬਠਿੰਡੇ 'ਚ ਗਏ ਆ ਬਰਾਤ ਦੇ ਊਠਾਂ ਤੇ। ਕਿੰਨੇ ਦਿਨ ਲੱਗੇ ਜਾਂਦੇ ਨੂੰ?
ਪੰਜ ਊਠ ਸੀਗੇ।
ਹੈਂ?
ਬਜ਼ੁਰਗ ਬਾਪੂ ਹੋਰੀਂ ਦੱਸਦੇ ਹੁੰਦੇ ਸੀ, ਦਿਨ ਤਾਂ ਕਈ ਲੱਗੇ, 12-15 ਦਿਨ ਲੱਗੇ ਸੀ ਜਾਣ ਆਉਣ ਤੇ।
ਜਾਣ, ਅੱਛਾ।
ਜਾਣ ਆਉਣ ਤੇ 15-20 ਦਿਨ ਲੱਗੇ ਸੀ।
ਠੀਕ ਹੈ ਬਾਈ, ਚੱਲ ਤੇਰੇ ਨਾਲ ਗੱਲਾਂ ਮਾਰਦੇ ਆ, ਬਹਿ ਕੇ ਮਾਰਦੇ ਨਜ਼ਾਰੇ ਨਾ। ਤੇ ਆਪ ਦੇ ਬਾਈਆਂ ਨੇ ਦੱਸੀ, ਆਪਾਂ ਨੂੰ ਜਾਣਕਾਰੀ ਦਿੱਤੀ ਊਂਠ ਬਾਰੇ। ਤੇ ਊਂਠ ਅੱਜ ਕੱਲ੍ਹ ਦੇਖੇ ਤਾਂ ਬਥੇਰੇ ਸੀਗੇ, ਮਿਲਦੇ ਨੇ, ਉਹ ਕਦੇ ਕਦੇ ਆਪਾਂ ਮਲੇਰਕੋਟਲੇ ਕਨੀ ਕਿਤੇ ਹੋ ਜਾਂਦੇ ਆ, ਇੱਕ ਅੱਧਾ ਊਂਠ ਦੇਖਣ ਨੂੰ ਮਿਲ ਜਾਂਦਾ। ਚਲੋ ਰਾਜਸਥਾਨ ਥੋੜ੍ਹੇ ਜ਼ਿਆਦਾ ਊਂਠ ਦੇਖਣ ਨੂੰ ਮਿਲ ਜਾਂਦੇ ਆ, ਪਰ ਚਲੋ ਅੱਜ ਮੈਨੂੰ ਵੀ ਜਾਣਕਾਰੀ ਜਿਹੜੀ ਮੈਨੂੰ ਮਿਲੀ ਆ, ਇਹ ਵੀ ਮੈਂ ਪਹਿਲੀ ਵਾਰੀ ਲਈ ਆ। ਹੋ ਸਕਦਾ ਕਈਆਂ ਨੂੰ ਬਹੁਤ ਪਤਾ ਹੋਊਗੀ, ਇਸ ਤੋਂ ਵੱਧ ਵੀ ਪਤਾ ਹੋ ਸਕਦੀ ਆ, ਕਈਆਂ ਨੂੰ ਬਿਲਕੁਲ ਵੀ ਨਹੀਂ ਪਤਾ। ਠੀਕ ਆ ਨਾ, ਜਿਹੜੇ ਬੱਚੇ ਆ ਉਹਨਾਂ ਲਈ ਜਾਣਕਾਰੀ ਪਾਵਾਂਗੇ, ਦੇਖਿਓ ਤੇ ਸ਼ੇਅਰ ਕਰਿਓ, ਵੱਧ ਤੋਂ ਵੱਧ ਲਾਈਕ ਕਰਿਓ। ਤੇ ਫਿਰ ਕਿਸੇ ਵੀਡੀਓ 'ਚ ਮਿਲਦੇ। ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, Be Positive punjabi channel ਤੋਂ। ਸਤਿ ਸ਼੍ਰੀ ਅਕਾਲ ਵੀਰ ਜੀ।